ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿੱਧੂ ਵਲੌਗ ਤੇ। ਟਾਈਮ ਹੋ ਗਿਆ ਸਾਢੇ ਚਾਰ ਦਾ। ਜੇ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਅੱਜ ਮੈਂ ਬਣਾ ਰਹੀ ਸੀ ਇਸ ਸਵੇਰ ਦੀ ਵੀਡੀਓ। ਚਾਰ ਵਜੇ ਤੇ ਮੈਂ ਅਲਾਰਮ ਲਾਉਂਦੀ ਹੁੰਦੀ ਹਾਂ। ਚਾਰ ਤੋਂ ਬਸ ਆਪਾਂ ਨੂੰ ਉੱਠਦੇ ਕਰਦੇ ਨਾ ਸਵਾ ਚਾਰ, ਸਾਢੇ ਚਾਰ ਤਾਂ ਹੋ ਹੀ ਜਾਂਦੇ ਹੈਗੇ। ਤੇ ਨਾਲ ਮੈਂ ਵੀ ਡੈਡੀ ਉਠਾ ਲੈਂਦੀ ਹੁੰਦੀ। ਹੁਣ ਦੋ ਤਿੰਨ ਦਿਨਾਂ ਦੇ ਨਾ ਉੱਠ ਜਾਂਦੇ ਵੀ ਮੈਂ ਨਾ ਬਿਮਾਰ ਜਿਹੀ ਹੋਈ ਪਈ ਸੀਗੀ, ਬੁਖਾਰ ਜਿਹਾ ਹੋ ਜਾਂਦਾ ਨਾ ਜਿਹੇ ਕਾਰਨ। ਇਹ ਲਾਈਟ ਲਾ ਲਈ ਆਪਾਂ ਬਾਹਰਲੀ। ਮਾਰਤਾ ਥੋੜਾ। ਇਹ ਗੋਹਾ ਇਕੱਠਾ ਕਰਤਾ। ਮੇਰੇ ਵਾਂਗੂ ਚੰਗੀ ਤਰ੍ਹਾਂ ਗੋਹਾ ਨਹੀਂ ਇਕੱਠਾ ਕਰਦੇ, ਪਰ ਇਹ ਇਹੀ ਕਰਦੇ ਆ ਬਸ ਮੋਟਾ ਮੋਟਾ ਜਿਹਾ। ਬੁੜੀਆਂ ਤਾਂ ਨਾ ਜ਼ਿਆਦਾ ਐਂ ਹੁੰਦਾ ਵੀ ਭਰਨਾ ਸੌਖਾ ਹੋਊਗਾ, ਬਾਅਦ 'ਚ ਗੋਹਾ ਸੁੱਟਾਂਗੇ। ਮੇਰੀ ਆਵਾਜ਼ ਪਤਾ ਨਹੀਂ ਕਲੀਅਰ ਆਉਂਦੀ ਆ ਕਿ ਨਾ। ਸਾਡੀ ਕੂਲਰ ਵਾਲੀ ਪੱਖੀ ਚੱਲਦੀ ਹੈ ਮੱਝ ਤੇ, ਬਹੁਤ ਖੜਕਾ ਕਰਦੀ ਹੈਗੀ ਜਿਹੜੀ ਨਵੀਂ ਲਾਈ ਹੈ, ਇਹਦੀ ਆਵਾਜ਼ ਬਾਹਲੀ ਹੈਗੀ। ਕੱਖ ਤਾਂ ਆਪਣੀ ਮੱਝਾਂ ਥੱਲੇ ਮਹਾ ਮੱਝਾਂ ਦੇ ਮੂਹਰੇ ਪਾਈ ਹੁੰਦੇ ਨੇਗੇ ਸੰਨੀ ਸਾਰਾ, ਹੁਣ ਹੈ ਨਹੀਂਗਾ। ਅੱਧੀ ਇੱਧਰ ਰਲਾ ਕੇ ਰੱਖ ਦਿੰਦੇ ਹੁੰਦੇ ਮੱਝ ਵਾਲੀ ਸਾਈਡ ਤੇ, ਅੱਧੀ ਉਹ ਪਰਲੇ ਸਿਰੇ, ਕੁਛ ਇਹਨਾਂ ਦੇ ਮੂਹਰੇ ਹੁੰਦੀ ਹੈ। ਰਾਤ ਨੂੰ ਜਿਹੜੀ ਪਈ ਹੁੰਦੀ ਹੈ ਸਾਈਡ ਤੇ, ਉਹ ਵੀ ਫਿਰ ਆਪਾਂ ਮੂਹਰੇ ਕਰਕੇ ਸਵੇਰੇ ਆਟਾ ਲਾ ਦਿੰਦੇ ਹੁੰਦੇ ਆ। ਭੁੱਖ ਤਾਂ ਇਹਨਾਂ ਨੂੰ ਸਵੇਰੇ ਇੰਨੀ ਹੁੰਦੀ ਨਹੀਂ ਕਿ ਮੂਹਰੇ ਹੁੰਦੇ ਆ ਸਾਰੀ ਰਾਤ ਹੀ ਕੱਖ। ਬਸ ਵੀ ਰੱਜਣ ਜੋਗਰੇ ਆਪਾਂ ਦੁਬਾਰਾ ਆਟਾ ਉਟਾ ਲਾ ਦਿੰਦੇ ਹੁੰਦੇ ਆ, ਹਨਾ ਵੀ ਚੋਣੀ ਹੁੰਦੀ ਹੈਗੀ ਮੱਝ। ਕੱਟੇ ਨੂੰ ਅਸੀਂ ਬਾਹਰ ਕੱਢ ਦਿੰਦੇ ਹੁੰਦੇ ਆ ਫਿਰ ਇਹੋ ਜਿਹੇ ਵੇਲੇ। ਆ ਬੱਠਲ ਖਿੱਚਾਂ ਉਹਨਾਂ ਦਾ, ਇੱਧਰ ਬੰਨ੍ਹ ਦਿੰਦੇ ਹੁੰਦੇ ਆ ਕੱਟੇ ਨੂੰ ਕੱਢ ਕੇ ਸਵੇਰੇ। ਇੱਕ ਦੋ ਦਿਨ ਅਸੀਂ ਬੰਨਿਆ ਨਹੀਂ ਹੈਗਾ ਇਹ ਇੱਧਰ, ਜਦੋਂ ਨਾ ਚੋਣ ਵੇਲੇ ਉੱਧਰੋਂ ਛੱਡਦੀ, ਪਤਾ ਨਹੀਂ ਕੀ ਹੋਗਾ ਮੱਝ ਨੂੰ, ਮਿਲੀ ਨਹੀਂ ਹੈਗੀ ਦੋ ਦਿਨ। ਲਓ ਜੀ, ਇਹ ਆਪਣਾ ਕੰਮ ਨਿਬੜ ਗਿਆ। ਬਸ ਇਹਦੀ ਇਹ ਡਿਊਟੀ ਇੰਨੀ ਕੁ ਸੀਗੀ। ਇਹ ਤੋਂ ਬਾਅਦ ਸਾਰਾ ਮੇਰਾ ਕੰਮ ਹੋਊਗਾ, ਧਾਰ ਕੱਢੂੰਗੀ, ਗੋਹਾ ਇਕੱਠਾ ਕਰਨਾ, ਆਹ ਬੱਠਲ ਭਰਨੇ, ਇਹਨਾਂ ਨੇ ਕਰਤਾ। ਹੁਣ ਮੈਂ ਚਾਹ ਬਣਾਉਂਗੀ।
ਚਾਹ ਬਣ ਜੂਗੀ ਆਪਣੀ। ਚਾਹ ਬਣਾ ਕੇ ਨਾ ਕੇਰਾਂ ਤਾਂ ਫਿਰ ਮੈਂ ਪੈ ਜਾਂਦੀ ਹੁੰਦੀ ਹਾਂ। ਤੇ ਹੁਣ ਇੰਨਾ ਕੰਮ ਨਹੀਂ ਹੁੰਦਾ ਸਵੇਰੇ ਸਵੇਰੇ ਦਾ, ਕੇਰਾਂ ਇੱਕ ਘੰਟਾ ਕੁ ਪੈ ਜਾਂਦੀ ਆ ਬਸ। ਪਹਿਲਾਂ ਤਾਂ ਮੈਂ ਨਾ ਪਾਠ ਕਰ ਲੈਂਦੀ ਹੁੰਦੀ ਸੀ, ਪਤਾ ਨਹੀਂ ਹੁਣ ਮੈਨੂੰ ਕੀ ਹੋ ਗਿਆ, ਜੀ ਨਹੀਂ ਕਰਦਾ ਹੈਗਾ। ਫਿਰ ਐਂ ਜੇ ਕਰਦੀ ਵੀ ਕਰਿਆ ਕਰਾਂ ਹਨਾ, ਵੀ ਗਰਮੀ ਜੀ ਕਰਕੇ ਮਨ ਜਿਹਾ ਹੋ ਗਿਆ ਸੀ, ਗਰਮੀ ਵਾਲੀ ਸੀਗੀ। ਹੁਣ ਮੈਂ ਦੁਬਾਰਾ ਸ਼ੁਰੂ ਵੀ ਨਹੀਂ ਕੀਤਾ, ਬਸ ਐਂ ਹੈ, ਮੈਂ ਵੀ ਹਟ ਜਾਂਦੀ ਹੁੰਦੀ ਸੀ। ਪੈ ਜਾਵੇ ਤਾਂ ਚੰਗੀ ਗੱਲ ਆ। ਪਹਿਲਾਂ ਅਸੀਂ ਗੁਰੂ ਘਰ ਵੀ ਵਗ ਜਾਂਦੀਆਂ ਹੁੰਦੀਆਂ ਸੀਗੀਆਂ, ਮੈਂ ਤੇ ਹਰਮਨ। ਇਕੱਲੇ ਬੰਦੇ ਨੂੰ ਜਾਣਾ ਔਖਾ ਜਿਹਾ ਹੁੰਦਾ, ਸਹਾਰੇ ਜਿਹੇ ਨਾਲ ਤਾਂ ਬੰਦਾ ਵਗ ਜਾਂਦਾ ਹੈਗਾ। ਪਹਿਲਾਂ ਹਰਮਨ ਵਗ ਜਾਂਦੀ ਹੁੰਦੀ ਸੀ, ਹੁਣ ਉਹ ਨਹੀਂ ਉੱਠਦੀ ਹੈਗੀ। ਮਹੀਨਾ ਹੋ ਗਿਆ, ਹੁਣ ਕਦੇ ਨਹੀਂ ਗਈਆਂ ਹੈਗੀਆਂ। ਇਕੱਲੇ ਨੂੰ ਮੈਨੂੰ ਵੀ ਕਾਹਲ ਜਿਹੀ ਹੋ ਜਾਂਦੀ ਹੈਗੀ। ਪਹਿਲਾਂ ਅਸੀਂ ਵਗ ਜਾਂਦੇ ਹੁੰਦੇ ਸੀ। ਜੀ ਆਪਣੀ ਚਾਹ ਬਣਦੀ ਹੈਗੀ। ਲਓ ਜੀ, ਚਾਹ ਉਬਲ ਗਈ। ਚਾਹ ਨੂੰ ਉਬਾਲੀ ਆ ਗਈ। ਗੈਸ ਮੈਂ ਘੱਟ ਕਰਤਾ ਸੀਗਾ, ਸਮਾਰ ਕੇ ਬਾਲੀ ਆ ਜੂਗੀ, ਮੈਂ ਨਹੀਂ ਬਾਹਰ ਨਿਕਲਦੀ ਸੀਗੀ। ਲਓ ਜੀ, ਬਣ ਗਈ, ਕੱਢ ਲਾਂਗੇ ਆਪਾਂ। ਇੱਕ ਵਾਰੀ ਜੱਗ 'ਚ ਪੁਣ ਕੇ ਨਾ ਫਿਰ ਬੋਤਲ 'ਚ ਕੱਢ ਲੂੰਗੀ। ਸਿੱਧੀ ਬੋਤਲ 'ਚ ਪੈਂਦੀ ਨਹੀਂ ਹੈਗੀ, ਪੁਣਨੀ ਵੱਡੀ ਕਰਕੇ। ਬੋਤਲ ਦਾ ਮੂੰਹ ਛੋਟਾ ਹੈ। ਜਿਵੇਂ ਬੋਤਲ 'ਚ ਪਾ ਲੈਂਦੀ ਹੁੰਦੀ ਹਾਂ, ਬੋਤਲ 'ਚ ਬਿਲਕੁਲ ਉਹੀ ਜਿਹੀ ਚਾਹ ਰਹਿੰਦੀ ਹੈ ਜਿਵੇਂ ਬਣਾਉਣੀ ਹੈ। ਫਿਰ ਛੇ ਕੁ ਵਜੇ ਬੱਚੇ ਵੀ ਉੱਠਣਗੇ। ਅੱਜ ਤਾਂ ਸੰਡੇ ਆ, ਥੋੜ੍ਹਾ ਜਿਹਾ ਹੋਰ ਅੱਧਾ ਘੰਟਾ ਲੇਟ ਹੋ ਜਾਣਗੇ।
ਮੈਂ ਅੰਦਰ ਲੈ ਜੂੰਗੀ ਭਾਂਡੇ। ਭਾਂਡੇ ਤੇ ਬੋਤਲ ਲੈ ਜੂੰਗੀ ਮੈਂ। ਚਲੋ ਜੀ, ਆਪਾਂ ਹੁਣ ਚਾਹ ਪੀਂਦੇ ਹਾਂ। ਲਓ ਜੀ, ਛੇ ਦਾ ਟਾਈਮ ਹੋ ਗਿਆ, ਛੇ ਵੱਜ ਗਏ। ਧਾਰ ਧੂਰ ਮੈਂ ਕੱਢ ਲਈ। ਹੁਣ ਮੈਂ ਪਾਉਂਗੀ ਮੱਝਾਂ ਆਹ ਮਸ਼ੀਨ 'ਚ ਕੱਪੜੇ, ਮੱਝਾਂ ਹੀ ਯਾਦ ਰਹਿ ਗਈਆਂ। ਜਿੰਨਾ ਚਿਰ ਉਹਦਾ ਡੈਡੀ ਨਹੀਂ ਉੱਠਦਾ ਬੱਠਲ ਚੁਕਾਉਣ ਵਾਸਤੇ, ਬਸ ਹੌਲੀ ਹੌਲੀ ਉੱਠਦੇ ਨੇਗੇ। ਹੁਣ ਟਾਈਮ 'ਚ ਮੈਂ ਨਿੱਕੇ ਮੋਟੇ ਹੋਰ ਕੰਮ ਕਰ ਲੂੰਗੀ। ਮੱਝਾਂ ਨੂੰ ਨਾ ਦੁਬਾਰੇ ਆਟਾ ਜਿਹੜਾ ਮਸ਼ੀਨ ਧਾਰ ਕੱਢਣ ਵੇਲੇ ਜਿਹੜਾ ਉਹ ਸਮਾਰ ਕੇ ਸਾਰੇ ਕੱਖ ਖਾ ਲੈਣਗੇ, ਨਾਲੇ ਆਟਾ ਲੱਗਿਆ ਹੋਇਆ ਗਾ। ਫਿਰ ਆਪਾਂ ਬਾਹਰ ਕੱਢਾਂਗੇ ਮੱਝਾਂ ਨੂੰ, ਫਿਰ ਮੈਂ ਬੱਠਲ ਭਰੂੰ ਗੋਹੇ ਦੇ। ਕਹਿੰਦੇ ਮੈਂ ਕਿਹਾ ਕੱਪੜੇ ਪਾ ਦੇ ਮੈਂ ਮਸ਼ੀਨ 'ਚ। ਕੱਪੜੇ ਤਾਂ ਥੋੜ੍ਹੇ ਹੀ ਨੇਗੇ ਹਜੇ। ਹੁਣ ਮੈਂ ਨਾ ਰੋਜ਼ ਹੀ ਧੋ ਦਿੰਦੀ ਹੁੰਦੀ ਥੋੜ੍ਹੇ ਥੋੜ੍ਹੇ, ਵੀ ਇਹਦਾ ਝੜ ਜੇ ਦਾ ਮੌਸਮ ਹੋਇਆ ਪਿਆ ਸੀਗਾ, ਵੀ ਕੀ ਪਤਾ ਹੁੰਦਾ ਕਿਹੜੇ ਵੇਲੇ ਰੱਬ ਨਾ ਧੋਣ ਦੇਵੇ ਹਨਾ। ਥੋੜ੍ਹੀ ਹੁੰਦੇ ਨੇ, ਮੈਂ ਰੋਜ਼ ਹੀ ਪਾ ਦਿੰਦੀ ਹੁੰਦੀ ਹਾਂ। ਇਕੱਠੇ ਫਿਰ ਸੁੱਕਦੇ ਵੀ ਨਹੀਂ, ਇਹ ਨਹੀਂ ਪਤਾ ਕਦੋਂ ਕਣੀਆਂ ਮੁੱਕਣਾ ਹੋ ਜੇ, ਇਕੱਠੇ ਫਿਰ ਸੁੱਕਦੇ ਨਹੀਂ ਹੈਗੇ। ਥੋੜ੍ਹੀ ਨੇ ਬਸ, ਇੱਕ ਵਾਰੀ ਫੇਰ ਪੈਣਗੇ। ਨਾਲੇ ਥੋੜ੍ਹਾ ਜਿਹਾ ਉਸ ਤੋਂ ਬਾਅਦ ਚ ਹੋਰ ਪਾ ਦੂੰਗੀ। ਲਓ ਜੀ, ਕੱਪੜੇ ਮੇਰੇ ਪੈ ਗਏ ਮਸ਼ੀਨ 'ਚ। ਮੈਂ ਉਹਨੂੰ ਉਠਾ ਕੇ ਆਈ ਹਾਂ, ਚੁਕਾਓ ਬੱਠਲ, ਅੱਜ ਤਾਂ ਲੇਟ ਹੋ ਗਈ ਥੋੜ੍ਹਾ ਜਿਹਾ। ਹੁਣ ਮੈਂ ਨਾ ਗੋਹੇ ਦੇ ਬੱਠਲ ਲੂੰਗੀ ਦੋ, ਭਰ ਕੇ ਰੱਖ ਲੂੰਗੀ, ਇੰਨੇ ਚ ਚਾਹ ਪੀ ਕੇ ਆਉਣਗੇ, ਫਿਰ ਮੈਂ ਚੁਕਾ ਦੂੰਗੀ।
ਤੇ ਹੁਣ ਪਾਣੀ ਮੰਗਦੀਆਂ ਨੇਗੀਆਂ, ਪਾਣੀ ਪਿਆ ਕੇ ਫਿਰ ਇਹਨਾਂ ਨੂੰ ਬਾਹਰ ਕੱਢਾਂਗੇ, ਨਵਾਵਾਂਗੇ ਇਹਨਾਂ ਨੂੰ। ਪਿਛਲੇ ਪੈਰ ਪਿਛਲੇ ਪੈਰ ਟੂਟੀ ਚੱਲੂਗੀ ਨਾ, ਉਦੋਂ ਨਵਾਵਾਂਗੇ ਇਹਨਾਂ ਨੂੰ। ਚਾਰ ਵਜੇ ਪਾਣੀ ਪਿਆਉਣ ਮੈਂ ਨਵਾਉਣੀ ਹੁੰਦੀ ਹੈਗੀ। ਪਾਣੀ ਆਵੇ ਤਾਂ ਸਵੇਰੇ ਵੀ ਨਵਾ ਦਿੰਦੇ ਨੇ, ਅੱਜ ਟੂਟੀ ਲੇਟ ਆ ਗਈ, ਫਿਰ ਪਿਛਲੇ ਪੈਰ ਪਾਣੀ ਚੁਕਾ ਲਾਂਗੇ। ਇਹ ਦੋ ਹੀ ਬੱਠਲ ਹੁੰਦੇ ਨੇ ਇਸ ਟਾਈਮ, ਕਦੇ ਢਾਈ ਵੀ ਹੋ ਜਾਂਦੇ ਨੇ। ਫਿਰ ਮੈਂ ਨਾ ਸ਼ਾਮ ਨੂੰ ਧਾਰ ਧੂਰ ਕੱਢ ਕੇ ਅੱਧਾ ਪੌਣਾ ਬੱਠਲ ਸਿੱਟੇ ਹੋਣੀ ਹੁੰਦੀ ਹੈਗੀ। ਫੋਨ ਦੂਰ ਪਿਆ, ਮੇਰੀ ਆਵਾਜ਼ ਹੀ ਨਹੀਂ ਆਉਂਦੀ। ਚਲੋ ਬੱਠਲ ਮੈਂ ਭਰਤੇ, ਦੋ ਹੀ ਬੱਠਲ ਹੁੰਦੇ ਨੇ ਇਸ ਟਾਈਮ। ਅੱਧਾ ਪੌਣਾ ਬੱਠਲ ਮੈਂ ਸ਼ਾਮ ਨੂੰ ਧਾਰ ਧੂਰ ਚੋ ਕੇ ਸਿੱਟੇ ਹੋਣੀ ਹੁੰਦੀ ਆ, ਵੀ ਨਾ ਤਾਂ ਮੱਛਰ ਨਹੀਂ ਹੁੰਦਾ ਹੈਗਾ। ਨਾ ਸਿੱਟਿਆ ਜਾਵੇ ਤਾਂ ਭਰ ਕੇ ਬਾਹਰ ਕੱਢ ਦਿੰਦੀ ਹੁੰਦੀ ਹੈਗੀ ਮੱਛਰਦਾਨੀ ਤੋਂ। ਤੇ ਫਿਰ ਜਦ ਆਪਾਂ ਪਸ਼ੂਆਂ ਨੂੰ ਮੱਛਰ ਨਹੀਂ ਖਾਂਦਾ, ਗੋਹੇ ਤੇ ਜ਼ਿਆਦਾ ਮੱਛਰ ਆਉਂਦਾ ਹੈ, ਫਿਰ ਵੀ ਮੱਛਰਦਾਨੀ ਤੋਂ ਮਾੜਾ ਮੋਟਾ ਵੜ ਜਾਂਦਾ ਹੈ। ਮੈਂ ਪਰੇ ਖਿੱਚ ਦੂੰਗੀ, ਇੱਧਰ ਲੰਘਣਗੀਆਂ ਮੱਝਾਂ। ਗੋਹੇ ਦੇ ਬੱਠਲ ਭਰ ਕੇ ਮੈਂ ਸਾਈਡ ਤੇ ਲਾ ਤੇ, ਇੱਧਰ ਮੱਝਾਂ ਲੰਘਣਗੀਆਂ। ਹੋਏ ਮੈਂ ਸਾਰਾ ਸੰਭਰਤਾ ਮੱਝਾਂ ਵਾਲਾ ਇੱਧਰੋਂ ਰਹਿ ਗਿਆ ਥੋੜਾ ਜਿਹਾ। ਜਦੋਂ ਕੋਈ ਕੱਲ ਕੋਲੇ ਨਹੀਂ ਹੁੰਦਾ, ਇਕੱਲੇ ਹੁੰਦੇ ਵੀਡੀਓ ਬਣਾਉਣ ਵਾਲੇ ਨਾ, ਫਿਰ ਕੱਟ ਕੱਟ ਕੇ ਲਾਉਣੀ ਪੈਂਦੀ ਹੈਗੀ। ਪਹਿਲਾਂ ਮੈਂ ਥੋੜਾ ਜਿਹਾ ਫਰਸ਼ ਸੰਭਰ ਲਿਆ, ਫਿਰ ਕੈਮਰਾ ਲਾਇਆ ਮੈਂ। ਉੱਤੇ ਟੋਆ ਬਣ ਗਿਆ, ਮੂੰਹ ਫਟ ਜਾਂਦਾ ਹੈਗਾ ਮੱਝ ਦਾ।
ਅੱਜ ਸੰਡੇ ਕਰਕੇ ਜੋਤ ਵੀ ਉੱਠ ਕੇ ਆ ਗਿਆ। ਸਕੂਲ ਜਾਣਾ ਹੋਵੇ ਤੇ ਜਮਾ ਨਹੀਂ ਉੱਠਦਾ, ਦੋ ਤਿੰਨ ਵਾਰੀ ਉਠਾਏ ਤੋਂ ਫਿਰ ਚਾਹ ਪੀਂਦਾ। ਅੱਜ ਪਹਿਲੇ ਹੀ ਚਾਹ ਮੰਗ ਲਈ, ਪਹਿਲੇ ਹੀ ਉੱਠ ਖੜਿਆ ਆ ਗਿਆ। ਹਰਮਨ ਨਹੀਂ ਐ ਉੱਠਦੀ ਹੈਗੀ, ਉਹਨੇ ਤਾਂ ਭਾਵੇਂ ਸੰਡੇ ਆ ਭਾਵੇਂ ਕੋਈ ਦਿਨ ਹੈ, ਉਹਨੇ ਤਾਂ ਵੀ ਨਹੀਂ ਬੋਲੀ ਪੂਰੀ ਕਰਨੀ। ਇਹ ਤਾਂ ਬਸ ਹੁਣ ਵਗ ਜੂ ਬਾਹਰ ਕਦੇ ਕਿਤੇ ਕਦੇ ਕਿਤੇ। ਲਓ ਜੀ, ਇਹ ਸੰਭਰ ਕੇ ਢੇਰੀਆਂ ਮੈਂ ਲਾ ਲੀਆਂ, ਬਸ ਇਹ ਮੈਂ ਪਾ ਕੇ ਸਿੱਟੇ। ਹੁਣ ਹੌਲਾ ਜੀ ਬੱਠਲ ਹੋਊਗਾ, ਫਿਰ ਮੈਂ ਇੱਧਰੋਂ ਸਾਰਾ ਕੱਚਾ ਸੰਭਰ ਕੇ ਇੱਧਰੋਂ ਬਾਰ ਬੂਰ ਸਾਰਾ ਸੰਭਰ ਦੂੰਗੀ। ਚਲੋ ਪਿੱਛੇ ਹਰਮਨ ਲਾਊਗੀ ਝਾੜੂ। ਲਓ ਜੀ, ਇਹ ਜੀ ਸੀ- ਸੀਗੀ ਆਪਣੀ ਸਾਢੇ ਚਾਰ ਵਜੇ ਤੋਂ ਲੈ ਕੇ ਸਵੇਰ ਦੇ ਪਸ਼ੂਆਂ ਦੇ ਕੰਮ ਧੰਦਿਆਂ ਦੀ ਵੀਡੀਓ। ਇਹ ਤਾਂ ਪਰ ਸਭ ਦੇ ਹੀ ਹੁੰਦੇ ਆ, ਫਿਰ ਵੀ ਚੱਲ ਕੋਈ ਵੀਡੀਓ ਤਾਂ ਆਪਾਂ ਬਣਾਉਣੀ ਹੁੰਦੀ ਆ ਨਾ, YouTube ਤੇ ਵੀਡੀਓ ਰੋਜ਼ ਮੰਗਦਾ ਗਾ। ਸਵੇਰੇ ਸਵੇਰੇ ਬਣਾ ਲਈ ਅੱਜ ਮੈਂ, ਕੱਲ੍ਹ ਕੋਈ ਕਲਿੱਪ ਨਹੀਂ ਬਣੀ ਸੀਗੀ ਪਾਉਣ ਵਾਸਤੇ, ਅੱਜ ਆਪਾਂ ਅੱਜ ਹੀ ਅਪਲੋਡ ਕਰ ਦਾਂਗੇ। ਵੀਡੀਓ ਦਾ ਆਪਾਂ ਕਰਦੇ ਇੱਥੇ ਐਂਡ। ਜੇ ਸਾਡੀ ਵੀਡੀਓ ਚੰਗੀ ਲੱਗੀ ਹੁੰਦੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ, ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ ਸਾਡੇ ਚੈਨਲ ਨੂੰ। ਦੇਖਦੇ ਤਾਂ ਬਹੁਤ ਨੇਗੇ ਆਪਣੀ ਵੀਡੀਓ ਨੂੰ, ਪਰ ਸੋ ਸਬਸਕ੍ਰਾਈਬ ਨਹੀਂ ਕਰਦੇ ਹੈਗੇ ਜਾਂ ਲਾਈਕ ਨਹੀਂ ਕਰਦੇ। ਵਿਊਅਰ ਤਾਂ ਇੰਨੇ ਆ ਜਾਂਦੇ ਹੈਗੇ ਵੀਡੀਓ 'ਤੇ ਵਿਊ ਤਾਂ, ਅਤੇ ਜਿੰਨੇ ਵਿਊ ਹੁੰਦੇ ਉਹਨੇ ਲਾਈਕ ਨਹੀਂ ਹੁੰਦੇ ਹੈਗੇ। ਰਿਕੁਐਸਟ ਹੈ ਵੀ ਲਾਈਕ ਕਰਦਿਆ ਕਰੋ ਜੀ, ਮਿਹਨਤ ਵੀ ਲੱਗਦੀ ਹੈ ਨਾ ਵੀਡੀਓ ਬਣਾਉਣ 'ਤੇ, ਅਤੇ ਇਹੀ ਰਿਕੁਐਸਟ ਆ ਵੀ ਦੇਖਿਆ ਕਰੋ ਵੀਡੀਓ ਆਪਣੀ, ਸਕਿੱਪ ਘੱਟ ਕਰਿਆ ਕਰੋ, ਐਂਡ ਤੱਕ ਦੇਖਿਆ ਕਰੋ। ਧੰਨਵਾਦ ਜੀ।